ਕੋਈ ਕਵਨ ਜੋਗ ਕਵਨ ਗਿਆਨ ਧਿਆਨ ਕਵਨ ਬਿਧ ਉਸਤਤ ਕਰੀਐ। ਸਿੱਧ ਸਾਧਕ ਤੇਤੀਸ ਕੋਰ ਤੇਰੀ ਕੀਮ ਨ ਪਰੀਐ। ਬ੍ਰਹਮਾਦਿ ਸਨਕਾਦਿ ਸੇਵ ਗੁਣ ਅੰਤ ਨ ਪਾਏ। ਅਘੋ ਗਇਓ ਨਹੀਂ ਜਾਏ ਪੂਰ ਸਰਬ ਰਹਿਓ ਸਮਾਏ। ਜੈ ਕਾਟੀ ਸਿਲਕ ਦਿਆਲ ਪ੍ਰਭ ਸਹੀ ਜਨ ਲੱਗੇ ਭਗਤੇ। ਸ੍ਰੀ ਗੁਰੂ ਨਾਨਕ ਜਿਨ ਪਰਸਿਓ ਸੇ ਇਤ ਉਤ ਸਦਾ ਮੁਕਤੇ। ਗੁਰੂ ਨਾਨਕ ਜਿਨ ਪਰਸਿਓ ਤੇ ਇਤ ਉਤ ਸਦਾ ਮੁਕਤੇ। ਸੋ ਕਹੋ ਟਲ ਗੁਰ ਸੇਵ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਇ। ਵਾਹਿਗੁਰੂ ਜੀ ਧੰਨ ਧੰਨ ਗੁਰੂ ਗਰੀਬ ਨਵਾਜ। ਸਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਦਇਆਲ ਪੁਰਖ ਭਗਵਾਨੈ ਨਾਨਕ ਲਿਪਤ ਨ ਮਾਇਆ। ਪਾਹੇ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਜਿਨੇ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਪਉੜੀ। ਜਾਂ ਪ੍ਰਭ ਭਏ ਦਿਆਲ ਨ ਵਿਆਪੈ ਮਾਇਆ। ਕੋਟ ਅਘਾ ਗਏ ਨਾਸ ਹਰ ਇੱਕ ਧਿਆਇਆ। ਨਿਰਮਲ ਭੈ ਸਰੀਰ ਜਨ ਧੂਰੀ ਨਾਇਆ। ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸੁਭਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸੁਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਪਵਿੱਤਰ ਬਚਨ ਜੋ ਜੈਤਸਰੀ ਦੀ ਵਾਰ ਵਿੱਚ ਅੰਕਿਤ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਨੌ ਅਤੇ ਦਸ ਪੰਨੇ ਉੱਤੇ ਇਹ ਪਵਿੱਤਰ ਬਚਨ ਅੰਕਿਤ ਹੈ। ਗੁਰਦੇਵ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਦਇਆ ਕਰਣੰ ਦੁਖ ਹਰਣੰ ਉਚਰੰ ਨਾਮ ਕੀਰਤਨੈ। ਜੇ ਦਇਆ ਪ੍ਰਾਪਤ ਕਰਨੀ ਹੋਵੇ, ਆਪਣੇ ਦੁੱਖਾਂ ਦੀ ਨਿਵਰਤੀ ਵਾਸਤੇ ਕੋਈ ਯਤਨ ਕਰਨਾ ਹੋਵੇ ਤੇ ਸਿੱਖ ਕੀ ਕਰੇ, ਕਿੱਥੇ ਜਾਏ, ਕਿਹਦੇ ਅੱਗੇ ਜਾ ਕੇ ਮੱਥਾ ਟੇਕੇ, ਕਿਹਦੇ ਅੱਗੇ ਜਾ ਕੇ ਨੱਕ ਰਗੜੇ? ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਨੇ ਦਇਆ ਕਰਣੰ ਉਚਰਣੰ ਨਾਮ ਕੀਰਤਨ। ਕਹਿੰਦੇ ਨੇ ਉਹ ਦਇਆ ਕਰਦਾ ਹੈ, ਉਹ ਦੁੱਖਾਂ ਦੀ ਨਿਵਰਤੀ ਕਰਦਾ ਹੈ, ਸੁਣਦਾ ਬੰਦੇ ਦੀ।
ਪਰ ਕਿਵੇਂ? ਕਹਿੰਦੇ ਨੇ ਉਸ ਦੀ ਕੀਰਤ ਤੇ ਗਾ, ਉਸ ਦੇ ਜਸ ਤੇ ਗਾ। ਕਹਿੰਦੇ ਨੇ ਦਇਆਲ ਪੁਰਖ ਭਗਵਾਨੇ ਨਾਨਕ ਲਿਪਤ ਨ ਮਾਇਆ। ਕਹਿੰਦੇ ਨੇ ਉਹ ਇਤਨਾ ਭਗਵਾਨ ਦਿਆਲਤਾ ਦੇ ਘਰ ਵਿੱਚ ਆਉਂਦਾ ਤੇ ਬੰਦੇ ਨੂੰ ਕਿਸੇ ਪ੍ਰਕਾਰ ਦੀ ਮਾਇਆ ਵਿੱਚ ਲਪਾਇਮਾਨ ਨਹੀਂ ਹੋਏ ਦਿੰਦਾ। ਤੇ ਉਹਦੇ ਨਾਲ ਫਿਰ ਹੁੰਦਾ ਕੀ ਹੈ? ਬੰਦੇ ਦੇ ਜਿਹੜੇ ਅੰਦਰ ਅੱਗ ਵਸਦੀ ਹੈ ਨਾ, ਇੱਕ ਨਹੀਂ ਵਸਦੀ, ਕਈ ਪ੍ਰਕਾਰ ਦੀਆਂ ਅੱਗਾਂ ਵਸਦੀਆਂ ਨੇ ਬੰਦੇ ਅੰਦਰ। ਸਤਿਗੁਰ ਨੇ ਉਸਦੀ ਗਿਣਤੀ ਪੰਜ ਲਿਖੀ ਹੈ, ਪੰਜ ਅੱਗਾਂ ਨੇ: ਹੰਸ, ਹੇਤ, ਲੋਭ, ਕੋਪ, ਇਹ ਸਾਰੀਆਂ ਅੱਗਾਂ ਨੇ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਕੱਲੀਆਂ ਅੱਗਾਂ ਨਹੀਂ, ਅੱਗ ਦੀਆਂ ਨਦੀਆਂ ਵਗਦੀਆਂ ਪਈਆਂ ਨੇ। ਤੇ ਸਤਿਗੁਰ ਪਾਤਸ਼ਾਹ ਜੀ ਫਿਰ ਗਰੀਬ ਪਾਤਸ਼ਾਹ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਭਾਹਿ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਕਹਿੰਦੇ ਨੇ ਗੁਰੂ ਆ ਕੇ ਰਾਖੀ ਕਰਦਾ, ਅੰਦਰ ਜਿਹੜੀ ਭਾਏ ਕਹਿੰਦੇ ਨੇ ਅੱਗ ਨੂੰ, ਕਹਿੰਦੇ ਨੇ ਅੰਦਰ ਜਿਹੜੀ ਅੱਗ ਬਲਦੀ ਹੈ ਨਾ ਬੰਦੇ ਦੇ, ਤੁਸੀਂ ਆਖੋਗੇ ਅੰਦਰ ਕਿਹੜੀ ਅੱਗ ਬਲਦੀ ਪਈ ਹੈ? ਆ ਜਿਹੜੇ ਲੜਾਈ ਝਗੜੇ ਹੁੰਦੇ ਨੇ ਕਿੱਥੋਂ ਨਿਕਲਦੇ ਨੇ? ਅੰਦਰ ਦੀ ਅੱਗ ਹੀ ਬਾਹਰ ਆਉਂਦੀ ਹੈ ਨਾ। ਜੇ ਗਾਲ ਗਲੋਚ ਹੋ ਰਹੀ ਹੈ ਕਿਸੇ ਨੂੰ, ਕਿਸੇ ਨੂੰ ਫਿੱਕਾ ਬੋਲਿਆ ਜਾ ਰਿਹਾ, ਬੁਰਾ ਬੁਰਾ ਭਲਾ ਆਖਿਆ ਜਾ ਰਿਹਾ, ਕਿਸੇ ਦੇ ਨਾਲ ਉੱਚੀ ਨੀਵੀਂ ਗੱਲ ਕੀਤੀ ਜਾ ਰਹੀ ਹੈ, ਤੇ ਕਿੱਥੋਂ ਨਿਕਲ ਰਹੀ ਹੈ? ਅੰਦਰੋਂ ਨਿਕਲਦੀ ਹੈ। ਈਰਖਾ ਹੋ ਰਹੀ ਹੈ ਤੇ ਕਿੱਥੋਂ ਆ ਰਹੀ ਹੈ? ਬਾਹਰੋਂ ਥੋੜ੍ਹਾ ਆ ਰਹੀ ਹੈ। ਇਹ ਅੱਗ ਅੰਦਰ ਹੀ ਹੈ। ਈਰਖਾ ਨੂੰ ਵੀ ਅੱਗ ਆਖਿਆ, ਤ੍ਰਿਸ਼ਨਾ ਨੂੰ ਵੀ ਅੱਗ ਆਖਿਆ ਸਤਿਗੁਰ ਪਾਤਸ਼ਾਹ। ਇਹ ਸਾਰੀਆਂ ਅੱਗ ਅੰਦਰ ਵਸਦੀਆਂ ਨੇ ਬੰਦੇ ਦੇ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਭਾਏ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਤੇ ਉਹ ਆਪ ਰੱਖਣ ਵਾਲਾ ਪਰਮੇਸ਼ਰ ਹਮੇਸ਼ਾ ਹਾਜ਼ਰ ਨਾਜ਼ਰ ਹੈ, ਉਸ ਨੂੰ ਅਸੀਂ ਹਮੇਸ਼ਾ ਆਪਣੇ ਅੰਗ ਸੰਗ ਜਾਣੀਏ। ਸਤਿਗੁਰ ਪਾਤਸ਼ਾਹ ਜੀ ਕਿਰਪਾਲਤਾ ਕਰਨ ਦਾਤ ਪ੍ਰਾਪਤ ਕਰ ਲਈਏ। ਆਈਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਪ ਜੀ ਆਪਣੇ ਰੁਝੇਵੇਂ ਵਾਲੇ ਸਮੇਂ ਵਿੱਚੋਂ, ਅੱਜ ਵਰਕਿੰਗ ਡੇ ਹੈ, ਉਹਦੇ ਵਿੱਚੋਂ ਸਮਾਂ ਕੱਢ ਕੇ, ਕੱਲ੍ਹ ਵੀ ਤੁਸੀਂ ਕੰਮਾਂ ਤੇ ਜਾਣਾ, ਪਰ ਮੈਂ ਵੀ ਤਾਂ ਸਵੇਰੇ ਕੰਮ ਤੇ ਆਉਣਾ।